ਆਓ ਦੋਗਲੇ ਜੇ ਬੰਦੇ ਦੋਗਲੀਆਂ ਨੀਤੀਆਂ, ਸਾਡੇ ਨੇ ਅਸੂਲ ਕਦੇ ਨਹੀਂ ਉਹ ਕੀਤੀਆਂ। ਆਓ ਦੋਗਲੇ ਜੇ ਬੰਦੇ ਦੋਗਲੀਆਂ ਨੀਤੀਆਂ, ਸਾਡੇ ਨੇ ਅਸੂਲ ਕਦੇ ਨਹੀਂ ਉਹ ਕੀਤੀਆਂ। ਮੰਗੀ ਦਾ ਭਲਾ ਏ ਸਰਬੱਤ ਦਾ, ਆਓ ਮੰਗਦੇ ਭਲਾ ਸਰਬੱਤ ਦਾ, ਪਰ ਦਿਲੋਂ ਮਾੜਾ ਕਦੇ ਨਾ ਕਿਸੇ ਨੂੰ ਕਹਿੰਦੇ ਆ। ਆਓ ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਆਓ ਖੁਦ ਨੂੰ ਕਹਾਉਂਦੇ ਖੱਬੀ ਖਾਨ ਜੋ, ਅਸੀਂ ਜੁੱਤੀ ਦੇ ਬਰਾਬਰ ਆ ਰੱਖਦੇ। ਆਓ ਖੁਦ ਨੂੰ ਕਹਾਉਂਦੇ ਖੱਬੀ ਖਾਨ ਜੋ, ਅਸੀਂ ਜੁੱਤੀ ਦੇ ਬਰਾਬਰ ਆ ਰੱਖਦੇ। ਫੜਾਂ ਫੋਕੀਆਂ ਜ਼ਰੂਰ ਰਹਿੰਦੇ ਮਾਰਦੇ, ਆਓ ਸਾਡੇ ਸਾਹਮਣੇ ਤਾਂ ਅੱਖ ਨਹੀਂ ਉਹ ਚੱਕਦੇ। ਉਹ ਧੌਣ ਵਿੱਚੋਂ ਕਿੱਲਾ ਜਿਹਦੇ ਕੱਢੀਏ, ਬਿਨਾਂ ਗੱਲੋਂ ਮੁੱਲ ਨਾ ਲੜਾਈ ਲੈਨੇ ਆ। ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਆਓ ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਆਹ ਦੁਨੀਆ ਏ ਬੜੀ ਕੁੱਤੀ ਚੀਜ਼ ਐ, ਅਸੀਂ ਕੁੱਤੀਆਂ ਕੰਧਾਂ ਦੇ ਉੱਤੇ ਚਾੜਦੇ। ਆਹ ਦੁਨੀਆ ਏ ਬੜੀ ਕੁੱਤੀ ਚੀਜ਼ ਐ, ਆਪਾਂ ਕੁੱਤੀਆਂ ਕੰਧਾਂ ਦੇ ਉੱਤੇ ਚਾੜਦੇ। ਮੂੰਹੋਂ ਕਹਿ ਦਈਏ ਗੱਲ ਉਹ ਪਗਾਈ ਦੀ, ਐਵੇਂ ਨੇਰਿਆਂ 'ਚ ਤੀਰ ਨਹੀਂ ਉਹ ਮਾਰਦੇ। ਮੂੰਹੋਂ ਕਹਿ ਦਈਏ ਗੱਲ ਉਹ ਪਗਾਈ ਦੀ, ਐਵੇਂ ਨੇਰਿਆਂ 'ਚ ਤੀਰ ਨਹੀਂ ਉਹ ਮਾਰਦੇ। ਆਹ ਧੌਣ ਵਿੱਚੋਂ ਕਿੱਲਾ ਜਿਹਦੇ ਕੱਢੀਏ, ਬਿਨਾਂ ਗੱਲੋਂ ਮੁੱਲ ਨਾ ਲੜਾਈ ਲੈਨੇ ਆ। ਆਓ ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਆਹ ਦੁਨੀਆ ਏ ਬੜੀ ਕੁੱਤੀ ਚੀਜ਼ ਐ, ਆਪਾਂ ਕੁੱਤੀਆਂ ਕੰਧਾਂ ਦੇ ਉੱਤੇ ਚਾੜਦੇ। ਆਹ ਦੁਨੀਆ ਏ ਬੜੀ ਕੁੱਤੀ ਚੀਜ਼ ਐ, ਅਸੀਂ ਕੁੱਤੀਆਂ ਕੰਧਾਂ ਦੇ ਉੱਤੇ ਚਾੜਦੇ। ਮੂੰਹੋਂ ਕਹਿ ਦਈਏ ਗੱਲ ਉਹ ਪਗਾਈ ਦੀ, ਐਵੇਂ ਨੇਰਿਆਂ 'ਚ ਤੀਰ ਨਹੀਂ ਉਹ ਮਾਰਦੇ। ਆਓ ਕੱਤੀਆਂ ਨੂੰ ਪਾ ਦਈਏ ਕੰਨਵੇਂ, ਬਿਨਾਂ ਗੱਲੋਂ ਕਿਸੇ ਦਾ ਨਾ ਰੋਬ ਸਹਿਨੇ ਆ। ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਜਿਹਦੇ ਨਾਲ ਖੜੇ ਆ ਇੱਕ ਠੋਕ ਕੇ ਖੜੇ ਆ, ਪਰ ਦੋਗਲੇ ਜੇ ਬੰਦਿਆਂ ਤੋਂ ਦੂਰ ਰਹਿੰਦੇ ਆ। ਲੋ ਜੀ।